ludhiana ਲੋਕ ਇਨਸਾਫ ਪਾਰਟੀ ਦੇ ਵਿਧਾਇਕ simranjit singh bains ਦੀਆਂ ਮੁਸੀਬਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਉਸ ਤੇ ਇੱਕ ਜਿਹੜਾ ਔਰਤ ਨੇ, ਵਿਧਵਾ ਔਰਤ ਨੇ ਉਸ ਤੇ ਰੇਪ ਦਾ ਆਰੋਪ ਲਗਾਇਆ। ਉਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੂੰ ਕੰਪਲੇਂਟ ਦਿੱਤੀ ਗਈ ਸੀ। ਕੰਪਲੇਂਟ ਦੇਣ ਤੋਂ ਬਾਅਦ ਜਿਹੜੀ ਔਰਤ ਆ ਦੋ ਵਾਰ ਬਿਆਨ ਦੇ ਚੁੱਕੀ ਹੈ। ਲਗਾਤਾਰ simranjit singh bains ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਅੱਜ ਜਿਹੜਾ ਹੈਗਾ aam aadmi party ਵੱਲੋਂ ludhiana ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੇ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ, ਸਿਮਰਨਜੀਤ ਸਿੰਘ ਸ਼ਰਮ ਕਰੋ, ਚੁੱਲੂ ਭਰ ਪਾਣੀ ਵਿੱਚ ਡੁੱਬ ਮਰੋ। aam aadmi party ਦੇ ਅੱਜ ਪੂਰੇ ludhiana ਟੀਮ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਕੀ ਕਹਿਣਾ ਚਾਹੁੰਦੇ ਹੋ ਅੱਜ ਦਾ ਜਿਹੜਾ?
ਅਸੀਂ ਅੱਜ ਸੀਪੀ ਸਾਹਿਬ ਨੂੰ ਮੰਗ ਕਰਨ ਆਏ ਹਾਂ ਵੀ ਉਸ ਪੀੜਤ ਔਰਤ ਵੱਲੋਂ ਸਿਟਿੰਗ ਐਮਐਲਏ simranjit singh bains ਦੇ ਅਗੇਂਸਟ ਜੋ ਯੌਨ ਸ਼ੋਸ਼ਣ ਦੇ ਮਾਮਲੇ ਲੱਗੇ ਆ, ਉਹਨਾਂ ਤੇ ਐਫਆਈਆਰ ਦਰਜ ਹੋਵੇ। ਐਫਆਈਆਰ ਦਰਜ ਹੋਣ ਤੋਂ ਬਾਅਦ ਨਿਰਪੱਖ ਜਾਂਚ ਹੋਵੇ ਤੇ ਉਸ ਪੀੜਤ ਔਰਤ ਨੂੰ ਪੂਰਨ ਉਹਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ ਤਾਂ ਜੋ ਕਿਸੇ ਵੀ ਕਿਸਮ ਦੀ ਜਾਂਚ ਇਫੈਕਟ ਨਾ ਹੋ ਸਕੇ।
ਜਿਵੇਂ ਬੈਂਸ ਸਾਹਿਬ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਉਹ ਲੋਕਾਂ ਦੇ ਮਸੀਹਾ ਨੇ, ਅੱਜ ਵੱਡਾ ਕੰਮ ਸਾਹਮਣੇ ਉਹਨਾਂ ਦਾ ਆਇਆ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤੇ ਆਮ ਆਦਮੀ ਇੰਨਾ ਲੇਟ ਕਿਉਂ ਹੋ ਗਈ? ਪਿਛਲੇ 2 ਦਿਨਾਂ ਤੋਂ ਜਿਹੜਾ ਹੈਗਾ ਲੋਕ ਸੰਘਰਸ਼ ਕਰ ਰਹੇ ਨੇ।
ਨਹੀਂ, ਆਮ ਆਦਮੀ ਕੋਈ ਲੇਟ ਨਹੀਂ ਹੋਈ। ਹਰ ਪਾਰਟੀ ਦਾ ਆਪਣਾ 2 ਦਿਨ ਅਸੀਂ ਵੇਟ ਕਰਦੇ ਰਹੇ ਕਿ ਐਫਆਈਆਰ ਹੋ ਜੂ, ਐਫਆਈਆਰ ਹੋ ਜੂ, ਪਰ ਨਹੀਂ ਹੋਣ ਦੇ ਬਾਵਜੂਦ ਕਿਤੇ ਨਾ ਕਿਤੇ ਸਾਨੂੰ punjab ਸਰਕਾਰ ਦੀ ਇਸ ਵਿੱਚ ਮਿਲੀ ਭੁਗਤ ਲੱਗਦੀ ਹੈ, ਜਿਸ ਕਰਕੇ ਐਫਆਈਆਰ ਨਹੀਂ ਹੋ ਰਹੀ। ਉਹ ਵੇਟ ਕਰਦੇ ਕਰਦੇ ਅੱਜ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਐਫਆਈਆਰ ਹੋਵੇ, ਨਿਰਪੱਖ ਜਾਂਚ ਹੋਵੇ ਤੇ ਉਸ ਪੀੜਤ ਔਰਤ ਨੂੰ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ।
ਕਿੰਨਾ ਸਮਾਂ ਦਿੰਦੇ ਹੋ ਸਰਕਾਰ ਨੂੰ ਜਾਂ ਪੁਲਿਸ ਨੂੰ, ਜਦ ਜੇ ਨਾ ਹੋਈ ਤਾਂ ਅਗਲੀ ਕਾਰਵਾਈ ਕੀ ਹੋਊ?
2-3 ਦਿਨ ਦੇ ਵਿੱਚ ਅਸੀਂ ਵੇਟ ਕਰਦੇ ਹਾਂ। ਜੇ ਐਫਆਈਆਰ ਨਾ ਹੋਈ ਤਾਂ ਅਸੀਂ ਫੇਰ ਹਰ ਕਿਸਮ ਦਾ ਧਰਨਾ, ਹਰ ਕਿਸਮ ਦੀ ਜੋ ਵੀ ਪਾਰਟੀ ਗਾਈਡਲਾਈਨ ਦੇ ਮੁਤਾਬਕ ਸਾਨੂੰ ਹੋਊਗਾ, ਅਸੀਂ ਧਰਨਾ ਵੀ ਲਾਵਾਂਗੇ, ਭੁੱਖ ਹੜਤਾਲ ਵੀ ਰੱਖਾਂਗੇ, ਜਦ ਤੱਕ ਉਸ ਔਰਤ ਪੀੜਤ ਐਫਆਈਆਰ ਸਿਮਰਜੀਤ ਬੈਂਸ ਦੇ ਅਗੇਂਸਟ ਨਹੀਂ ਹੁੰਦੀ ਤੇ ਔਰਤ ਨੂੰ ਪ੍ਰੋਪਰ ਸਿਕਿਉਰਿਟੀ ਨਹੀਂ ਮਿਲਦੀ।
ਬਿਲਕੁਲ, ਤੁਸੀਂ ਦੇਖਿਆ ਹੈਗਾ ਲੋਕ ਇਨਸਾਫ ਪਾਰਟੀ ਦੇ ਵਿਧਾਇਕ simranjit singh bains ਦੇ ਖਿਲਾਫ aam aadmi party ਵੱਲੋਂ ਅੱਜ ludhiana ਦੇ ਇਹ ਡਿਪਟੀ ਕਮਿਸ਼ਨਰ ਦਫ਼ਤਰ ਦੇ ਅਤੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਮੰਗ ਕੀਤੀ ਜਾ ਰਹੀ ਆ ਦੋਸ਼ੀ ਦੇ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਹੋਵੇ ਅਤੇ ਜਿਹੜੀ ਔਰਤ ਆ ਉਹਨੂੰ ਸੁਰੱਖਿਆ ਦਿੱਤੀ ਜਾਵੇ। ਜਿਸ ਤਰ੍ਹਾਂ ਔਰਤ ਨੇ ਦੱਸਿਆ ਸੀ ਉਸ ਨੂੰ ਲਗਾਤਾਰ ਜਿਹੜੀਆਂ ਧਮਕੀਆਂ ਮਿਲ ਰਹੀਆਂ ਨੇ। ਅੱਜ ਜਿਹੜਾ ਹੈਗਾ aam aadmi party ਵੱਲੋਂ protest ਕੀਤਾ ਜਾ ਰਿਹਾ ਹੈਗਾ। ਅਸੀਂ ਇਹ ਤਸਵੀਰਾਂ ਲਗਾਤਾਰ ਤੁਹਾਨੂੰ ludhiana ਤੋਂ ਦਿਖਾ ਰਹੇ ਹਾਂ। ludhiana ਤੋਂ ਕੈਮਰਾ ਪਰਸਨ ਪ੍ਰਕਾਸ਼ ਜੱਸਾ ਦੇ ਨਾਲ ਤਰਸੇਮ ਭਾਰਦਵਾਜ। ludhiana ਲੋਕ ਇਨਸਾਫ ਪਾਰਟੀ ਦੇ ਵਿਧਾਇਕ simranjit singh bains ਦੀਆਂ ਮੁਸੀਬਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਉਸ ਤੇ ਇੱਕ